ਚਾਈਨਾ ਨੇ ਆਪਣੀ ਵਿਕਟਰੀ ਪਰੇਡ ਕੀਤੀ ਹੈ ਜੀ ਤਿੰਨ ਸਤੰਬਰ ਨੂੰ, ਜਿਹਦੇ ਵਿੱਚ ਬਾਰਾਂ ਹਜ਼ਾਰ ਚਾਈਨੀਜ਼ ਜਿਹੜੇ ਸਿਪਾਹੀ ਸੀਗੇ, ਫੌਜੀ ਸੀਗੇ, ਉਹਨਾਂ ਨੇ ਭਾਗ ਲਿਆ। ਇਹ ਇਹਨਾਂ ਦੀ ਅੱਸੀਵੀਂ ਵਿਕਟਰੀ ਪਰੇਡ ਸੀਗੀ, ਜਿਹੜਾ ਸੀਨੋ ਜੈਪਨੀਜ਼ ਵਾਰ ਹੋਈ ਸੀਗੀ ਵਰਲਡ ਵਾਰ ਟੂ ਦੇ ਸਮੇਂ, ਜਿਹਦੇ ਵਿੱਚ ਜਾਪਾਨੀਆਂ ਨੇ ਸਰੈਂਡਰ ਕੀਤਾ ਸੀਗਾ, ਉਹਦੀ ਖੁਸ਼ੀ ਦੇ ਵਿੱਚ ਹੀ ਇਹ ਪਰੇਡ ਜਿਹੜੀ ਇਹ ਕਰਦੇ ਆ। ਅੱਸੀਵੀਂ ਪਰੇਡ ਸੀਗੀ। ਇਸ ਤੋਂ ਪਹਿਲਾਂ ਇਹਨਾਂ ਨੇ ਦਸ ਸਾਲ ਪਹਿਲਾਂ ਇਹ ਪਰੇਡ ਕੀਤੀ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕਰ ਰਿਹਾ, ਜਿਹਦੇ ਵਿੱਚ ਇਹਨਾਂ ਨੇ ਆਪਣੇ ਆਲਾ ਦਰਜੇ ਦੇ ਨਵੇਂ-ਨਵੇਂ ਹਥਿਆਰ, ਜਿਹਨੂੰ ਦੇਖ ਕੇ ਪੂਰਾ ਵਰਲਡ ਇੱਕ ਤਰ੍ਹਾਂ ਦੇ ਨਾਲ ਹੈਰਾਨ ਹੋ ਗਿਆ, ਇਹ ਚਾਈਨਾ ਵਾਲਿਆਂ ਨੇ ਪਰੇਡ ਦੇ ਵਿੱਚ ਸ਼ੋਅ ਕੀਤੇ ਆ। ਆਪਣਾ ਪੂਰਾ ਹਵਾਈ ਜਹਾਜ਼, ਡਰੋਨ, ਤਰ੍ਹਾਂ ਤਰ੍ਹਾਂ ਦੇ, ਮਤਲਬ ਕਿ ਇਹ ਸਾਰੇ ਜਿਹੜੇ ਹਥਿਆਰ ਸੀਗੇ ਕਿੱਦਾਂ ਦੀਆਂ ਟੈਕਨੋਲੋਜੀਜ਼ ਦੇ ਨਾਲ ਲੈਸ ਸੀਗੇ, ਉਹ ਸਾਰੇ ਤੇ ਆਪਾਂ ਗੱਲਬਾਤ ਵੀ ਕਰਾਂਗੇ। ਦੂਜਾ, ਜਿਹੜੀ ਇਹ ਪਰੇਡ ਹੋਈ ਆ, ਇਹਦੇ ਵਿੱਚ ਲਗਭਗ ਪੱਚੀ ਦੇਸ਼ਾਂ ਦੇ ਜਿਹੜੇ ਮੁਖੀ ਸੀਗੇ ਉਹਨਾਂ ਨੇ ਹਿੱਸਾ ਲਿਆ ਸੀਗਾ। ਇਸ ਪਰੇਡ ਤੋਂ ਪਹਿਲਾਂ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀਗੇ ਮੋਦੀ, ਉਹ ਵੀ ਉੱਥੇ ਗਏ ਸੀਗੇ, ਪਰ ਉਹਨਾਂ ਨੇ ਇਹ ਪਰੇਡ ਦੇ ਵਿੱਚ ਹਿੱਸਾ ਨਹੀਂ ਲਿਆ। ਮੋਦੀ ਸਾਹਿਬ ਨੇ ਐਸਸੀਓ ਸਮਿਟ ਜਿਹੜੀ ਹੋਈ ਸੀਗੀ ਚਾਈਨਾ ਦੇ ਵਿੱਚ, ਉਹਦੇ ਵਿੱਚ ਹਿੱਸਾ ਲਿਆ ਸੀਗਾ। ਆਹ ਤੁਸੀਂ ਫੋਟੋਆਂ ਦੇਖੀਆਂ ਹੋਣੀਆਂ, ਜਿਹਦੇ ਵਿੱਚ ਇਹ ਪੁਤਿਨ ਮਤਲਬ ਕਿ ਤੁਰੇ ਆਉਂਦੇ ਆ, ਹੱਸ ਹੱਸ ਗੱਲਾਂ ਕਰਦੇ ਆ। ਜਦ ਕਿ ਇਹ ਹਾਸਾ ਜਦੋਂ ਦੇਸ਼ ਤੋਂ ਬਾਹਰ ਜਾਂਦੇ ਆ ਉਦੋਂ ਹੀ ਆਉਂਦਾ, ਜਦੋਂ ਵਾਪਸ ਇੰਡੀਆ ਆ ਜਾਂਦੇ ਆ ਫਿਰ ਇਹਨਾਂ ਦਾ ਹਾਸਾ ਪਤਾ ਨਹੀਂ ਕਿੱਥੇ ਗੁੱਲ ਹੋ ਜਾਂਦਾ। ਫਿਲਹਾਲ ਜੇਕਰ ਮੈਂ ਦੱਸਦਾ ਤਾਂ ਇਹ ਜਿਹੜਾ ਇਹ ਪੁਤਿਨ ਆ, ਨਾ ਉਹਨੂੰ ਹਿੰਦੀ ਆਉਂਦੀ ਆ ਨਾ ਇੰਗਲਿਸ਼ ਆਉਂਦੀ ਆ, ਤੇ ਮੋਦੀ ਸਾਹਿਬ ਉਹਨਾਂ ਨੂੰ ਰੂਸੀ ਵਗੈਰਾ ਆਉਂਦੀ ਨਹੀਂ ਗੀ, ਇੰਗਲਿਸ਼ ਵੀ ਮਸੀਂ ਆਉਂਦੀ ਆ। ਸੋ ਹੱਸ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਰਹੇ ਸੀਗੇ। ਚਲੋ ਇੱਕ ਅਲੱਗ ਵਿਸ਼ਾ ਆ ਗਿਆ। ਇਹ ਪਰੇਡ ਹੋਈ ਸੀਗੀ ਜਿਹਦੇ ਵਿੱਚ ਸਾਰਿਆਂ ਦਾ ਧਿਆਨ ਜ਼ਿਆਦਾਤਰ ਕੇਂਦਰਿਤ ਕੀਤਾ ਇਹ ਕਿਮ ਜੋਂਗ ਭਾਈ, ਤੁਸੀਂ ਜਾਣਦੇ ਹੋਣ, ਬੰਦਾ ਘੈਂਟ ਆ ਉਦਾਂ, ਤੇ ਪੁਤਿਨ ਨੇ। ਕਿਮ ਜੋਂਗ ਇਹਦੇ ਵਿੱਚ ਜਦੋਂ ਆਇਆ ਸੀਗਾ ਤਾਂ ਇੱਕ ਆਪਣੀ ਆਪਣੀ ਹੀ ਟ੍ਰੇਨ ਦੇ ਵਿੱਚ ਇਹ ਬੰਦਾ ਆਇਆ। ਬੰਦਾ ਬੜਾ ਚੀਜ਼ ਹੈ ਇਹ, ਬੁਲਟ ਪ੍ਰੂਫ ਇਹਦੀ ਟ੍ਰੇਨ ਆ। ਤੇ ਇਹ ਕਿਮ ਜੋਂਗ ਜਦ ਦੇ ਵੀ ਇਸ ਦੁਨੀਆ ਦੇ ਵਿੱਚ ਆਏ ਆ, ਇਹ ਸਿਰਫ ਨੌ ਕੁ ਦੇਸ਼ਾਂ ਦੇ ਵਿੱਚ ਹੀ ਇਹਨਾਂ ਨੇ ਟਰੈਵਲ ਕੀਤੀ ਆ, ਤੇ ਸਾਰਿਆਂ ਦੇ ਵਿੱਚ ਜ਼ਿਆਦਾਤਰ ਇਹ ਟਰੈਵਲ ਕਰਦੇ ਆ ਇਹ ਆਪਣੀ ਟ੍ਰੇਨ ਦੇ ਵਿੱਚ। ਇਹ ਬੁਲਟ ਪ੍ਰੂਫ ਟ੍ਰੇਨ ਆ, ਇਹਦੇ ਵਿੱਚ ਹੀ ਬੈੱਡ ਆ, ਜਿਹੜੀ ਗੱਡੀ 'ਚ ਇਹਨਾਂ ਨੇ ਟਰੈਵਲ ਕਰਨਾ ਉਹ ਵੀ ਇਹਦੇ ਵਿੱਚ ਹੀ ਹੁੰਦੀ ਆ। ਇਸ ਟ੍ਰੇਨ ਦੀ ਜਿਹੜੀ ਸਪੀਡ ਆ ਉਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਦੇ ਨਾਲ ਆ, ਮਤਲਬ ਕਿ ਕਾਫੀ ਸਲੋ ਚੱਲਦੀ ਆ, ਕਿਉਂਕਿ ਬਹੁਤ ਭਾਰੀ ਬਣਾਈ ਗਈ ਹੋਈ ਆ, ਕਿਉਂਕਿ ਆਇਰਨ ਸ਼ੀਲਡ ਵਗੈਰਾ ਇਹਦੇ ਤੇ ਲੱਗੀਆਂ, ਕੋਈ ਗੋਲੀ ਬੰਬ ਦਾ ਇਹਦੇ ਤੇ ਮਤਲਬ ਕਿ ਕੋਈ ਫਰਕ ਨਹੀਂ ਪੈਣਾ ਹੈਗਾ। ਇਸ ਤਰ੍ਹਾਂ ਦੇ ਨਾਲ ਇਹ ਜਿਹੜੀ ਟ੍ਰੇਨ ਆ ਉਹ ਡਿਜ਼ਾਈਨ ਕੀਤੀ ਗਈ ਹੈ, ਇੱਕ ਤਰ੍ਹਾਂ ਦੇ ਨਾਲ ਇਹ ਘਰ ਹੀ ਆ ਇਹਦਾ। ਸੋ ਇਹ ਟ੍ਰੇਨ ਦੇ ਵਿੱਚ ਇਹ ਬੰਦਾ ਇੱਥੇ ਪਹੁੰਚਿਆ ਤੇ ਇਹਦੀ ਟ੍ਰੇਨ ਵੀ ਸਾਰਿਆਂ ਲਈ ਖਿੱਚ ਦਾ ਕੇਂਦਰ ਬਣੀ ਹੋਈ ਸੀ। ਕੱਲ੍ਹ ਤਿੰਨ ਸਤੰਬਰ ਨੂੰ ਹੋਈ ਜਿਹੜੀ ਵਿਕਟਰੀ ਪਰੇਡ ਆ, ਉਹਦੇ ਵਿੱਚ ਚਾਈਨਾ ਨੇ ਕਿਹੜੇ-ਕਿਹੜੇ ਹਥਿਆਰ ਸ਼ੋਅ ਕੀਤੇ ਉਹ ਵੀ ਆਪਾਂ ਦੱਸਾਂਗੇ, ਉਹਨਾਂ ਦੇ ਕੀ ਕੀ ਪਾਵਰ ਸੀਗੀਆਂ, ਸੁਣ ਕੇ ਹੈਰਾਨ ਹੋ ਜਾਓਗੇ, ਇੰਟਰਸਟਿੰਗ ਆ, ਸੁਣਨੇ ਵਾਲਾ। ਦੂਜਾ ਇਹ ਜਿਹੜੀ ਵਿਕਟਰੀ ਪਰੇਡ ਸੀਗੀ ਇਹ ਸੀਨੋ ਜੈਪਨੀਜ਼ ਵਾਰ, ਉਹਦਾ ਕੀ ਪਿਛੋਕੜ ਸੀਗਾ, ਉਹਦੇ ਤੇ ਵੀ ਗੱਲ ਕਰਾਂਗੇ। ਆਜੋ।
ਪਹਿਲੇ ਨੰਬਰ ਤੇ ਆ ਗਿਆ ਜੀ ਇਹ ਚਾਈਨਾ ਵਾਲਿਆਂ ਦਾ L Y one, ਇਹ ਲੇਜ਼ਰ ਵੈਪਨ ਆ। ਫਿਲਹਾਲ ਇਹਨਾਂ ਨੇ ਇੱਥੇ ਇਹਨਾਂ ਨੂੰ ਜਾਣੀ ਕਿ ਗੱਡੀਆਂ ਦੇ ਉੱਤੇ ਫਿੱਟ ਕੀਤਾ ਹੋਇਆ ਸੀਗਾ, ਪਰ ਇਹ ਜਿਹੜਾ ਲੇਜ਼ਰ ਵੈਪਨ ਆ, ਇਹਨੂੰ ਤੁਸੀਂ ਏਅਰਕ੍ਰਾਫਟ ਜਾਂ ਕੋਈ ਸਬਮਰੀਨਸ ਜਾਂ ਕੋਈ ਸ਼ਿਪ, ਜਿਹੜੀ ਜੰਗੀ ਜਹਾਜ਼ ਪਾਣੀ ਵਾਲਾ, ਉਹਦੇ ਤੇ ਵੀ ਇਹ ਫਿੱਟ ਕਰ ਸਕਦੇ ਆ। ਤੇ ਇਹ ਜਿਹੜਾ ਇਹ ਲੇਜ਼ਰ ਵੈਪਨ ਆ, ਇਹ ਕੋਈ ਵੀ ਚੀਜ਼ ਜਿਹੜੀ ਮੂਵਮੈਂਟ ਕਰਦੀ ਆ, ਸਪੈਸ਼ਲੀ ਇਹ ਜਿਹੜੇ ਡਰੋਨ ਅੱਜ ਕੱਲ੍ਹ ਇੱਕ ਤਰ੍ਹਾਂ ਦੇ ਨਾਲ ਸਸਤਾ ਮਟੀਰੀਅਲ ਬਣ ਚੁੱਕਾ ਹੈ ਕਿਸੇ ਦੂਸਰੇ ਦੇਸ਼ ਦੇ ਵਿੱਚ ਹਮਲਾ ਕਰਨ ਦੇ ਲਈ, ਵਿਸਫੋਟਕ ਜਿਹੜੇ ਆਉਂਦੇ ਹੈਗੇ ਆ ਡਰੋਨ, ਜਿੱਦਾਂ ਇੰਡੀਆ ਦੇ ਵਿੱਚ ਵੀ ਭੇਜੇ ਸੀਗੇ ਪਾਕਿਸਤਾਨ ਵਾਲਿਆਂ ਨੇ, ਤੁਹਾਨੂੰ ਪਤਾ ਹੀ ਆ। ਸੋ ਉਹ ਵਾਲੇ ਜਿਹੜੇ ਡਰੋਨ ਵਗੈਰਾ ਹੈਗੇ ਆ, ਉਹਨਾਂ ਨੂੰ ਇਹ ਬਹੁਤ ਹੀ ਜਾਣੀ ਕਿ ਤੇਜ਼ੀ ਦੇ ਨਾਲ ਇਹ ਹਿੱਟ ਕਰ ਸਕਦਾ, ਸ਼ੂਟ ਕਰ ਸਕਦਾ। ਲੇਜ਼ਰ ਵੈਪਨ ਇਹ ਬਹੁਤ ਘੱਟ ਆ ਦੇਸ਼ਾਂ ਦੇ ਕੋਲ, ਪਰ ਇਹ ਟੈਕਨੋਲੋਜੀ ਜਿਹੜੀ ਇਹਨਾਂ ਦੇ ਕੋਲ ਆ, ਇਹ ਕਾਫੀ ਐਡਵਾਂਸਡ ਆ। ਮਤਲਬ ਕਿ ਕੋਈ ਵੀ ਜਿਹੜਾ ਇਹਨਾਂ ਦੇ ਧਰਤੀ ਦੇ ਵਿੱਚ ਆਊਗਾ, ਜਾਣੀ ਕਿ ਡਰੋਨ ਵਗੈਰਾ, ਉਹਨੂੰ ਇਹ ਲੇਜ਼ਰ ਵੈਪਨ ਜਿਹੜੇ ਆ ਉਹ ਬੜੀ ਆਸਾਨੀ ਦੇ ਨਾਲ ਡਿਟੈਕਟ ਕਰਕੇ ਉਹਨੂੰ ਜਾਣੀ ਕਿ ਨਸ਼ਟ ਕਰਕੇ ਥੱਲੇ ਸਿੱਟ ਸਕਦੇ ਆ। ਫਿਲਹਾਲ ਜੋ ਚਾਈਨਾ ਦਾ ਮੀਡੀਆ ਕਹਿੰਦਾ ਕਿ ਇਹ ਜਿਹੜੇ ਹਵਾਈ ਜਹਾਜ਼ ਤੱਕ ਆ ਜਾਂ ਜਿਹੜੀਆਂ ਕੋਈ ਮਿਜ਼ਾਈਲਾਂ ਆ, ਉਹਨਾਂ ਤੱਕ ਨੂੰ ਵੀ ਥੱਲੇ ਸਿੱਟ ਸਕਦਾ ਇਹ ਜਿਹੜੇ ਲੇਜ਼ਰ ਇਹਨਾਂ ਕੋਲ ਵੈਪਨ ਆ। ਜਿੰਨੇ ਵੀ ਵੈਪਨ ਚਾਈਨਾ ਵਾਲਿਆਂ ਨੇ ਇਸ ਪਰੇਡ ਦੇ ਵਿੱਚ ਸ਼ੋਅ ਕੀਤੇ, ਸਾਰੇ ਹੀ A I powered ਆ। ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਇੰਟਰਕੰਟੀਨੈਂਟ ਜਿਹੜੀਆਂ ਮਿਜ਼ਾਈਲਾਂ ਸੀਗੀਆਂ, ਉਹ ਦਿਖਾ ਲਈਆਂ। ਇੱਕ ਇਹਦੇ ਵਿੱਚ ਇਹ ਸੀਗੀ D F sixty-one, ਜਿਹੜੀ ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ ਆ, I C B M। ਇੰਟਰਕੰਟੀਨੈਂਟਲ ਮਤਲਬ ਕਿਸੇ ਹੋਰ ਮਹਾਦੀਪ ਦੇ ਵਿੱਚ ਜਾ ਕੇ ਵੀ ਇਹ ਮਿਜ਼ਾਈਲ ਜਾਣੀ ਕਿ ਆਪਣਾ ਵਾਰ ਕਰ ਸਕਦੀ ਆ। ਮੰਨ ਲਓ ਏਸ਼ੀਆ ਤੋਂ ਚੜ੍ਹਾਈ ਆ, ਯੂਰਪ ਦੇ ਕਿਸੇ ਦੇਸ਼ ਦੇ ਵਿੱਚ ਜਾ ਸਕਦੀ ਆ। ਇਹ ਜਿਹੜੀ ਮਿਜ਼ਾਈਲ ਚਾਈਨਾ ਵਾਲਿਆਂ ਨੇ ਸ਼ੋਅ ਕੀਤੀ ਪਰੇਡ ਦੇ ਵਿੱਚ, ਇਹਦੀ ਬਾਰਾਂ ਹਜ਼ਾਰ ਮਤਲਬ ਕਿ ਕਿਲੋਮੀਟਰ ਤੱਕ ਇਹ ਜਾ ਸਕਦੀ ਆ। ਤਾਂ ਦੇਖਿਆ ਜਾਵੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਇਹ ਵਾਲੀ ਜਿਹੜੀ ਮਿਜ਼ਾਈਲ ਇਹਨਾਂ ਦੀ ਜਾ ਕੇ ਹਿੱਟ ਕਰ ਸਕਦੀ ਆ। ਨਿਊਕਲੀਅਰ ਵਿਸਫੋਟ ਆਪਣੇ ਨਾਲ ਇਹ ਕੈਰੀ ਕਰਕੇ ਲੈ ਕੇ ਜਾ ਸਕਦੀ ਆ ਬਹੁਤ ਬਹੁਤ ਵੱਡੀ ਮਾਤਰਾ ਦੇ ਵਿੱਚ। ਇਹ ਆ ਗਈ D F five C, ਇਹ ਵੀ ਇੰਟਰਕੰਟੀਨੈਂਟਲ ਬੈਲਿਸਟਿਕ ਬੈਲਿਸਟਿਕ ਮਿਜ਼ਾਈਲ ਆ ਚਾਈਨਾ ਦੇ ਕੋਲ। ਇਹ ਆਪਣੇ ਨਾਲ ਦਸ ਨਿਊਕਲੀਅਰ ਵਾਰ ਹੈੱਡ ਜਾਣੀ ਕਿ ਲੈ ਕੇ ਜਾ ਸਕਦੀ ਆ ਤੇ ਹਰੇਕ ਜਿਹੜਾ ਵਾਰ ਹੈੱਡ ਹੈਗਾ, ਇਹ ਅਲੱਗ-ਅਲੱਗ ਸਿਟੀ ਜਾਂ ਦੇਸ਼ ਦੇ ਉੱਤੇ ਸਿੱਟਦੀ ਜਾ ਸਕਦੀ ਆ। ਮੰਨ ਲਓ ਕਿ ਇੱਕ ਜਿਹੜਾ ਇਹਦੇ ਵਿੱਚ ਜਿਹੜਾ ਵਾਰ ਹੈੱਡ ਸੀਗਾ, ਨਿਊਕਲੀਅਰ ਬੰਬ ਜਿਹਨੂੰ ਕਹਿੰਦੇ ਆ, ਉਹ ਕਿਸੇ ਦੇਸ਼ ਦੇ ਸਿੱਟਿਆ, ਫਿਰ ਕਿਤੇ ਹੋਰ ਜਾ ਕੇ ਨੇ ਸਿੱਟਿਆ। ਇਸ ਤਰ੍ਹਾਂ ਇਹ ਦਸ ਨਾਲ ਲੈ ਕੇ ਜਾ ਸਕਦੀ ਆ। ਇਹ ਵੀ ਬੜੀ ਇੱਕ ਯੂਨੀਕ ਮਿਜ਼ਾਈਲ ਆ ਜਿਹੜੀ ਇਹਨਾਂ ਨੇ ਇੱਥੇ ਪਰੇਡ ਦੇ ਵਿੱਚ ਪ੍ਰਦਰਸ਼ਨ ਕੀਤੀ, ਸਾਰੀ ਦੁਨੀਆ ਨੂੰ ਦਿਖਾਇਆ। ਇੱਕ ਤਰ੍ਹਾਂ ਦੇ ਨਾਲ ਪੂਰਾ ਜਾਣੀ ਕਿ ਇੱਕ ਤਰ੍ਹਾਂ ਭਲਵਾਨ ਗੇੜੀ ਨਹੀਂ ਲਾਉਂਦੇ ਹੁੰਦੇ, ਨੰਗੇ ਹੋ ਕੇ ਆਪਣਾ ਸਰੀਰ ਦਿਖਾਉਂਦੇ ਹੁੰਦੇ ਆ, ਇਸੇ ਤਰ੍ਹਾਂ ਇਹਨਾਂ ਨੇ ਪੂਰੇ ਹਥਿਆਰ ਦਿਖਾਏ ਦੁਨੀਆ ਨੂੰ ਕਿ ਆਪਾਂ ਕੋਲ ਵਾਧੂ ਚੀਜ਼ਾਂ ਪਈਆਂ, ਇਹ ਸਮਾਨ ਫੂਕਣੇ ਵਾਲਾ ਵਾਧੂ। ਜਿਹੜੇ ਟੈਂਕ ਇਹਨਾਂ ਨੇ ਇਹਦੇ ਵਿੱਚ ਸ਼ੋਅ ਕੀਤੇ ਆ ਪਰੇਡ ਦੇ ਵਿੱਚ, ਸਮਾਰਟ ਟੈਂਕ, ਇਹ ਵੀ ਚਾਈਨਾ ਵਾਲਿਆਂ ਨੇ ਇਹਦੇ ਵਿੱਚ ਸ਼ੋਅ ਕੀਤਾ ਪਰੇਡ ਦੇ ਵਿੱਚ। ਲਗਭਗ ਸੌ ਤੋਂ ਵਾਧੂ ਟੈਂਕ ਇਹਨਾਂ ਨੇ ਪਰੇਡ ਦੇ ਵਿੱਚ ਸ਼ੋਅ ਕੀਤੇ। ਇਹ ਅਲੱਗ ਟੈਕਨੋਲੋਜੀ ਦੇ ਨਾਲ ਬਣੇ ਹੋਏ, ਇੱਕ ਅਲੱਗ ਮੈਟਲ ਦੇ ਨਾਲ ਬਣੇ ਹੋਏ ਜਿਹੜੇ ਇਹ ਟੈਂਕ ਆ, ਇਹਦੇ ਉੱਤੇ ਜਾਣੀ ਕਿ ਮਾੜੇ ਮੋਟੇ ਬੰਬ ਮਿਜ਼ਾਈਲ ਦਾ ਕੋਈ ਅਸਰ ਨਹੀਂ ਹੁੰਦਾ। ਦੂਜੀ ਵੱਡੀ ਖਾਸੀਅਤ ਇਹ ਸੀਗੀ, ਇਹ ਜਿਹੜਾ ਇੱਕ ਟੈਂਕ ਆ, ਇਹਦੇ ਨਾਲ ਡਰੋਨਸ ਜਿਹੜੇ ਆ, ਇਹਦੇ ਅੰਦਰੋਂ ਹੀ ਇਦਾਂ ਦਾ ਸਿਸਟਮ ਕੀਤਾ ਗਿਆ, ਇੱਕ ਨਾਲ ਹੋਰ ਵਹੀਕਲ ਵੱਡੇ ਇਹ ਟੈਂਕ ਦੇ ਪਿੱਛੇ ਚੱਲਦੇ ਆ ਜਿਹੜੇ ਡਰੋਨ ਕੈਰੀ ਕਰਦੇ ਆ, ਤੇ ਡਰੋਨ ਜਿਹੜੇ ਆ ਉਹ ਅੰਦਰੋਂ ਹੀ ਜਾਣੀ ਕਿ ਇਹ ਟੈਂਕ ਦੇ ਅੰਦਰੋਂ ਹੀ ਇਹ ਸਾਰੇ ਮਤਲਬ ਕਿ ਸੰਚਾਲਨ ਕੀਤਾ ਜਾਂਦਾ ਉਹਨਾਂ ਦਾ ਵੀ ਕਿੱਥੇ ਸਿੱਟਣਾ ਤੁਸੀਂ, ਕਿੱਥੇ ਨਹੀਂ।
ਸੋ ਇੱਕ ਤਰ੍ਹਾਂ ਦੇ ਨਾਲ ਇਹ ਡਰੋਨ ਵਿਦ ਟੈਂਕ ਵਾਲਾ ਸਿਸਟਮ ਜਿਹਾ ਇਹ ਇਕੱਠਾ ਇਹਨਾਂ ਨੇ ਇਹਦੇ ਵਿੱਚ ਜਾਣੀ ਕਿ ਸ਼ੋਅ ਕੀਤਾ। ਇਹਦੇ ਵਿੱਚ ਆਹ ਰੋਬੋਟ ਬਣਾਏ ਹੋਏ, ਕੁੱਤੇ ਬਣਾਏ ਹੋਏ, ਇੱਕ ਤਰ੍ਹਾਂ ਦੇ ਨਾਲ ਭੇੜੀਏ ਬਣਾਏ ਹੋਏ, ਤੇ ਇਹ ਜਿਹੜੇ ਕੁੱਤੇ ਬਣਾਏ ਹੋਏ ਰੋਬੋਟ ਦੇ ਨਾਲ ਬਣਾਏ ਹੋਏ, ਤੇ ਇਹਨਾਂ ਦੇ ਉੱਤੇ ਇੱਕ ਤਰ੍ਹਾਂ ਨਾਲ ਬੰਦੂਕਾਂ ਫਿੱਟ ਕੀਤੀਆਂ ਹੋਈਆਂ। ਇਹ ਆਪੇ ਹੀ ਡਿਟੈਕਟ ਕਰਕੇ ਜੇ ਕੁਝ ਮੂਵਮੈਂਟ ਹੁੰਦੀ ਆ ਜਾਂ ਅੱਗੇ ਬੰਦਾ ਆ, ਉੱਤੇ ਗੋਲੀ ਵਗੈਰਾ ਚਲਾ ਸਕਦੇ ਆ। ਇਹ ਵੀ ਇਹਨਾਂ ਨੇ ਪ੍ਰਦਰਸ਼ਨ ਕੀਤੇ। ਇਹ ਇੱਕ ਤਰ੍ਹਾਂ ਦੇ ਨਾਲ ਹੋਰ ਡਰੋਨ, ਸਟੀਲਥ ਡਰੋਨ, ਜਿਹੜੇ ਕਿ ਕਿਸੇ ਰਡਾਰ ਦੇ ਵਿੱਚ ਨਹੀਂ ਆ ਸਕਦੇ, ਜਾਣੀ ਕਿ ਇਹ ਮਨੁੱਖ ਤੋਂ ਬਿਨਾਂ ਹੀ ਚੱਲਦੇ ਆ, ਐਡੇ ਐਡੇ ਜਾਣੀ ਕਿ ਜਹਾਜ਼ਾਂ ਦੀ ਤਰ੍ਹਾਂ ਬੜੇ ਬੜੇ ਡਰੋਨ, ਹੈਲੀਕਾਪਟਰ ਮਨੁੱਖ ਰਹਿਤ ਚੱਲਣੇ ਵਾਲੇ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਹਨਾਂ ਨੇ ਪਰੇਡ ਦੇ ਵਿੱਚ ਸ਼ੋਅ ਕੀਤੀਆਂ, ਜਿਹਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਡਰੋਨ ਇਹ ਜਿਹੜੇ ਸੀਗੇ ਉਹ ਸ਼ੋਅ ਕੀਤੇ, ਜਿਹੜੇ ਬਹੁਤ ਵੱਡੀ ਵੱਡੀ ਤਾਦਾਦ ਦੇ ਵਿੱਚ ਸਮੱਗਰੀ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਨਾਲ ਕੈਰੀ ਕਰ ਸਕਦੇ ਆ। ਇੱਥੋਂ ਤੱਕ ਕਿ ਪਰਮਾਣੂ ਬੰਬ ਤੱਕ ਵੀ ਇਹ ਜਿਹੜੇ ਬਣਾਏ ਹੋਏ ਆ ਇਹਨਾਂ ਨੇ ਡਰੋਨ ਬੜੇ ਬੜੇ, ਉਹ ਕੈਰੀ ਕਰਕੇ ਕਿਤੇ ਸਿੱਟ ਸਕਦੇ ਆ। ਮੈਂ ਤਾਂ ਤੁਹਾਨੂੰ ਦੋ ਤਿੰਨ ਮਿਜ਼ਾਈਲਾਂ ਬਾਰੇ ਹੀ ਦੱਸਿਆ, ਪਰ ਜਿਹੜੀਆਂ ਇਹਨਾਂ ਨੇ ਇੱਥੇ ਸ਼ੋਅ ਕੀਤੀਆਂ ਉਹ ਤਾਂ ਕਈ ਸੀਗੀਆਂ, ਲਗਭਗ ਪੰਜਾਹ ਸੱਠ ਤਰ੍ਹਾਂ ਦੀਆਂ ਮਿਜ਼ਾਈਲਾਂ ਇਹਨਾਂ ਨੇ ਇਹ ਜਿਹੜੀ ਪਰੇਡ ਸੀਗੀ ਇਹਦੇ ਵਿੱਚ ਪ੍ਰਦਰਸ਼ਨ ਕੀਤੀਆਂ, ਲੋਕਾਂ ਨੇ ਦੇਖੀਆਂ। ਇੰਡੀਆ ਦੇ ਕੋਲ ਐਸ ਚਾਰ ਸੌ ਜਿਹੜਾ ਰਸ਼ੀਅਨ ਮੇਡ ਸੀਗਾ, ਜਿਹਨੇ ਇਹ ਪਾਕਿਸਤਾਨ ਤੋਂ ਆਏ ਡਰੋਨ ਵਗੈਰਾ ਕਾਫੀ ਹਿੱਟ ਕਰਕੇ ਸਿੱਟੇ ਸੀਗੇ, ਉਸੇ ਹੀ ਤਰ੍ਹਾਂ ਦਾ ਇਹਨਾਂ ਦੇ ਕੋਲ ਏਅਰ ਡਿਫੈਂਸ ਸਿਸਟਮ ਹੈਗਾ ਤੇ ਐਚ ਕਿਊ ਟੂ ਨਾਈਨ ਜਿਹੜਾ ਇਹਦਾ ਨਾਮ ਆ। ਤੇ ਇਹ ਚਾਈਨਾ ਦਾ ਇਹ ਜਿਹੜਾ ਡਿਫੈਂਸ ਸਿਸਟਮ ਆ, ਇਹ ਜਿਹੜੀਆਂ ਬੈਲਿਸਟਿਕ ਮਿਜ਼ਾਈਲਸ ਆ ਉਹਨਾਂ ਤੱਕ ਨੂੰ ਵੀ ਹਿੱਟ ਕਰਕੇ ਥੱਲੇ ਸਿੱਟਣ ਦੀ ਸ਼ਮਤਾ ਰੱਖਦਾ ਆ। ਜਿੱਦਾਂ ਕਿ ਯੂ ਐਸ ਏ ਦਾ ਥਾਡ ਇਹ ਡਿਫੈਂਸ ਸਿਸਟਮ ਆ, ਉਹਦੇ ਬਰਾਬਰ ਦਾ ਇਹ ਸਿਸਟਮ ਦੱਸਿਆ ਜਾ ਰਿਹਾ। ਇਸ ਤੋਂ ਇਲਾਵਾ ਐਚ ਕਿਊ ਨਾਈਨ ਸੀ ਇਹ ਵੀ ਜਿਹੜਾ ਡਿਫੈਂਸ ਸਿਸਟਮ ਆ, ਜਿਹੜਾ ਕਿ ਸਮੁੰਦਰ ਦੇ ਵਿੱਚ, ਧਰਤੀ ਦੇ ਵਿੱਚ, ਹਵਾ ਦੇ ਵਿੱਚ, ਸਾਰੇ ਜਗ੍ਹਾ ਦੇ ਉੱਤੇ ਜਿਹੜਾ ਵੀ ਕੋਈ ਅਟੈਕ ਕਰਦਾ ਬਾਹਰਲਾ ਮੁਲਕ ਕੋਈ ਜਹਾਜ਼ਾਂ ਰਾਹੀਂ ਜਾਂ ਮਿਜ਼ਾਈਲਸ ਰਾਹੀਂ, ਉਹਨੂੰ ਜਾਣੀ ਕਿ ਪਛਾਣ ਕਰਕੇ ਹਿੱਟ ਕਰਕੇ ਥੱਲੇ ਸਿੱਟ ਸਕਦਾ। ਇਹ ਵੀ ਇੱਥੇ ਇਹਨਾਂ ਨੇ ਪੂਰਾ ਜਾਣੀ ਕਿ ਇਹਦਾ ਪ੍ਰਦਰਸ਼ਨ ਕੀਤਾ ਚਾਈਨਾ ਵਾਲਿਆਂ ਨੇ। ਐਂਡ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਏਅਰਕ੍ਰਾਫਟ ਉਹ ਲੋਕਾਂ ਨੂੰ ਸ਼ੋਅ ਕੀਤੇ ਚਾਈਨਾ ਵਾਲਿਆਂ ਨੇ। ਇਹ ਲਗਭਗ ਸੌ ਦੇ ਕਰੀਬ ਜਿਹੜੇ ਮਤਲਬ ਕਿ ਏਅਰਕ੍ਰਾਫਟ ਇਹਨਾਂ ਨੇ ਹਵਾ ਦੇ ਵਿੱਚ ਉਡਾਏ ਤੇ ਲੋਕਾਂ ਨੂੰ ਜਾਣੀ ਕਿ ਦਿਖਾਲੇ, ਜਿਹਦੇ ਵਿੱਚ ਜਿਹੜੇ ਸਟੀਲਥ ਜੈਟ ਤੱਕ ਤੇ ਕੁਝ ਐਦਾਂ ਦੇ ਪਲੇਨ ਸੀਗੇ ਜਿਹੜੇ ਹਵਾ ਦੇ ਵਿੱਚ ਹੀ ਕਿਸੇ ਹੋਰ ਜਹਾਜ਼ ਦੇ ਵਿੱਚ ਤੇਲ ਭਰ ਕਰ ਤੇਲ ਭਰ ਸਕਦੇ ਸੀਗੇ, ਮਤਲਬ ਵੀ ਜਾਂ ਹੋਰ ਵੀ ਕੋਈ ਕਾਰਵਾਈਆਂ ਕਰ ਸਕਦੇ ਸੀਗੇ। ਇਸ ਤਰ੍ਹਾਂ ਦੇ ਇਹਨਾਂ ਨੇ ਜਹਾਜ਼ ਜਿਹੜੇ ਸੀਗੇ ਆਪਣੇ ਜੰਗੀ ਜਹਾਜ਼ ਸੌ ਦੇ ਕਰੀਬ ਇਸ ਪਰੇਡ ਦੇ ਵਿੱਚ ਦਿਖਾਏ, ਜਿਹਦੇ ਵਿੱਚ ਸਟੀਲਥ ਜੈਟ ਉਹ ਵੀ ਮੌਜੂਦ ਸੀ। ਲੋਕਾਂ ਦੀ ਨਿਗਾਹ ਸੀਗੀ ਵੀ ਸ਼ਾਇਦ ਇਹਦੇ ਵਿੱਚ ਚਾਈਨਾ ਵਾਲੇ ਆਪਣਾ ਜੇ ਛੱਤੀ ਜਾਂ ਕਿਹੜਾ ਇਹ ਜੇ ਪੰਜਾਹ ਇਹ ਸਟੀਲਥ ਇਹ ਜਹਾਜ਼ ਜਿਹੜੇ ਇਹ ਲੇਟੈਸਟ ਟੈਕਨੋਲੋਜੀ ਦੇ ਨਾਲ ਬਣੇ ਹੋਏ ਆ, ਜਿਹੜੇ ਸਿਕਸਥ ਜਨਰੇਸ਼ਨ ਵਾਲੇ ਇਹਨਾਂ ਦੇ ਇਹ ਜੈਟ ਹੈਗੇ ਆ ਇਹ ਜੰਗੀ, ਇਹਨਾਂ ਨੂੰ ਇਹਨਾਂ ਨੇ ਇਹ ਪਰੇਡ ਦੇ ਵਿੱਚ ਨਹੀਂ ਦਿਖਾ ਲਿਆ। ਮਤਲਬ ਕਿ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੇ ਚਾਈਨਾ ਵਾਲਿਆਂ ਨੇ ਦਿਖਾਈਆਂ ਨਹੀਂ, ਹਾਥੀ ਕੇ ਦਾੰਤ ਦਿਖਾਣੇ ਕੇ ਔਰ ਖਾਣੇ ਕੇ ਔਰ। ਸੋ ਬਹੁਤ ਸਾਰਾ ਉਹਨਾਂ ਨੇ ਲੁਕੋ ਲੁਕੋ ਕੇ ਰੱਖ ਲਿਆ। ਫਿਲਹਾਲ ਲੋਕਾਂ ਦੀ ਨਿਗਾਹ ਇਹਦੇ ਵਿੱਚ ਸੀਗੀ ਕਿ ਸ਼ਾਇਦ ਇਹ ਵਾਲੇ ਜਿਹੜੇ ਜਹਾਜ਼ ਆ ਜੇ ਛੱਤੀ ਜਾਂ ਜੇ ਪੰਜਾਹ, ਜਿਹੜੇ ਕਿ ਬਹੁਤ ਹੀ ਐਡਵਾਂਸ ਟੈਕਨੋਲੋਜੀ ਦੇ ਨਾਲ ਬਣੇ ਹੋਏ ਚਾਈਨਾ ਦੇ ਜਹਾਜ਼ ਆ, ਜਿਹੜੇ ਅਮਰੀਕਾ ਦੇ ਬੀ ਟੂ ਬੰਬਰ ਦੇ ਮੁਕਾਬਲੇ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੂੰ ਦੱਸਿਆ ਜਾਂਦਾ ਆ।
ਸੋ ਇਹ ਵਾਲੇ ਜਹਾਜ਼ ਉਹਨਾਂ ਨੇ ਫਿਲਹਾਲ ਨਹੀਂ ਦਿਖਾਲੇ। ਹੁਣ ਗੱਲ ਕਰਦੇ ਆ ਇਹਨਾਂ ਨੇ ਇਹ ਜਿਹੜੀ ਵਿਕਟਰੀ ਪਰੇਡ ਕੀਤੀ ਆ, ਅੱਸੀਵੀਂ ਵਿਕਟਰੀ ਪਰੇਡ ਕੀਤੀ ਆ, ਉਹ ਕੀਤੀ ਕੀ ਆ, ਉਹਦੀ ਹਿਸਟਰੀ ਕੀ ਆ। ਤੇ ਜਾਪਾਨ ਉੱਨੀ ਸੌ ਬਤਾਲੀ ਤੋਂ ਪਹਿਲਾਂ ਜੇਕਰ ਅਸੀਂ ਜਾਪਾਨ ਦਾ ਮੈਪ ਦੇਖੋ ਤਾਂ ਇਹ ਪੈਸੀਫਿਕ ਓਸ਼ੀਨ ਦੇ ਵਿੱਚ ਤਾਂ ਇੱਥੇ ਇਹ ਸਭ ਤੋਂ ਜ਼ਿਆਦਾ ਜਿਹੜਾ ਏਰੀਆ ਕੈਪਚਰ ਕੀਤਾ ਹੋਇਆ ਸੀ ਜਾਪਾਨ ਨੇ ਕੀਤਾ ਹੋਇਆ ਸੀ। ਆ ਰੈੱਡ ਰੈੱਡ ਤੁਸੀਂ ਦੇਖ ਸਕਦੇ ਹੋ ਨਾ, ਇੱਧਰ ਇੰਡੀਆ ਦੇ ਨਾਲ ਬਰਮਾ ਤੋਂ ਲੈ ਕੇ ਆਹ ਜੋ ਵੀ ਮਲੇਸ਼ੀਆ, ਇਹ ਥਾਈਲੈਂਡ, ਸਿੰਗਾਪੁਰ, ਇਹ ਸਾਰੇ ਏਰੀਏ, ਆਹ ਪੂਰਾ ਕੋਰੀਆ ਜਿਹੜਾ ਹੁਣ ਨਾਰਥ ਕੋਰੀਆ, ਸਾਊਥ ਕੋਰੀਆ ਬਣਿਆ ਹੋਇਆ, ਆਹ ਛੋਟੇ-ਮੋਟੇ ਦੀਪ, ਆਹ ਜਿਹੜਾ ਰੈੱਡ ਰੈੱਡ ਏਰੀਆ, ਇਹ ਸਾਰਾ ਹੀ ਜਾਪਾਨ ਦੇ ਅੰਡਰ ਆਉਂਦਾ ਸੀਗਾ। ਜਾਪਾਨ ਇੱਕ ਤਰ੍ਹਾਂ ਦੇ ਨਾਲ ਇਹ ਪੈਸੀਫਿਕ ਓਸ਼ੀਨ ਦੇ ਵਿੱਚ ਇੱਕ ਬਹੁਤ ਵੱਡੀ ਪਾਵਰ ਸੀਗਾ ਉਸ ਸਮੇਂ ਦੇ ਵਿੱਚ। ਪਹਿਲਾਂ ਜਦੋਂ ਵਰਲਡ ਵਾਰ ਹੋਈ ਸੀਗੀ, ਉਹਦੇ ਵਿੱਚ ਇਹ ਅਮਰੀਕਾ ਤੇ ਬ੍ਰਿਟੇਨ ਦੇ ਨਾਲ ਰਲ ਕੇ ਲੜਿਆ ਸੀਗਾ, ਪਰ ਕੁਛ ਇਹਨਾਂ ਦੇ ਵਿੱਚ ਖਟਾਪਟੀਆਂ ਸ਼ੁਰੂ ਹੋ ਗਈਆਂ ਤੇ ਦੂਜੀ ਜਿਹੜੀ ਵਰਲਡ ਵਾਰ ਹੋਈ ਸੀਗੀ ਉਹਦੇ ਵਿੱਚ ਇਹ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਤੇ ਜਿਹੜੇ ਵੀ ਉਹਨਾਂ ਦੇ ਸਹਿਯੋਗੀ ਦੇਸ਼ ਸੀਗੇ ਉਹਨਾਂ ਦੇ ਖਿਲਾਫ ਲੜਿਆ ਸੀਗਾ। ਫਿਲਹਾਲ ਇਹ ਮੈਂ ਗੱਲ ਕਰਦਾ ਉੱਨੀ ਸੌ ਪੰਤਾਲੀ ਦੇ ਵਿੱਚ ਜਦੋਂ ਜਾਪਾਨ ਦੇ ਉੱਤੇ ਬੰਬ ਡਿੱਗਿਆ, ਇਹ ਪਰਮਾਣੂ ਬੰਬ ਅਮਰੀਕਾ ਵਾਲਿਆਂ ਨੇ ਸਿੱਟੇ, ਉਸ ਤੋਂ ਪਹਿਲਾਂ ਜਾਪਾਨ ਦਾ ਲਗਭਗ ਇਸ ਪੂਰੇ ਏਰੀਏ ਦੇ ਉੱਤੇ ਕਬਜ਼ਾ ਸੀਗਾ। ਜੇ ਗੱਲ ਕਰਾਂ ਚਾਈਨਾ ਦੇ ਵਿੱਚ, ਉਸ ਸਮੇਂ ਕੁਝ ਹਿੱਸਿਆਂ ਦੇ ਵਿੱਚ ਬ੍ਰਿਟਿਸ਼ ਰਾਜ ਵੀ ਸੀਗਾ ਤੇ ਕੁਝ ਹਿੱਸਿਆਂ ਦੇ ਵਿੱਚ ਉਦੋਂ ਇਹ ਕਾਮਰੇਡ ਤੇ ਪਲੱਸ ਜਿਹੜੀ ਇੱਕ ਚਾਈਨਾ ਦੀ ਪਾਰਟੀ ਸੀਗੀ, ਉਹਨਾਂ ਦਾ ਆਪਸ ਦੇ ਵਿੱਚ ਇੱਕ ਕਲੈਸ਼ ਚੱਲਦਾ ਰਹਿੰਦਾ ਸੀਗਾ ਤੇ ਉਹਨਾਂ ਦਾ ਇੱਕ ਤਰ੍ਹਾਂ ਦੇ ਨਾਲ ਗ੍ਰਹਿ ਯੁੱਧ ਲੱਗਾ ਹੋਇਆ ਸੀ। ਜੇ ਤੇ ਮਨਚੂਰੀਆ ਜਿਹੜਾ ਕਿ ਚਾਈਨਾ ਦਾ ਅੱਜ ਕੱਲ੍ਹ ਦਾ ਹਿੱਸਾ, ਉਹਦੇ ਉੱਤੇ ਵੀ ਪੂਰਾ ਕਬਜ਼ਾ ਕੀਤਾ ਹੋਇਆ ਸੀ। ਤੇ ਇਹਨਾਂ ਨੇ ਉੱਨੀ ਸੌ ਸੈਂਤੀ ਦੇ ਵਿੱਚ ਜਿਹੜੀ ਇਹ ਨਾਨਜਿੰਗ, ਜਿਹੜੀ ਕਿ ਉਸ ਸਮੇਂ ਚਾਈਨਾ ਦੀ ਰਾਜਧਾਨੀ ਸੀਗੀ ਤੇ ਸ਼ੰਘਾਈ ਇੱਕ ਤਰ੍ਹਾਂ ਨਾਲ ਵਪਾਰਕ ਹੱਬ ਸੀਗਾ ਉਸ ਸਮੇਂ ਚਾਈਨਾ ਦਾ, ਇਹ ਵੀ ਉੱਨੀ ਸੌ ਸੈਂਤੀ ਦੇ ਵਿੱਚ ਇਹਨਾਂ ਨੇ ਜਾਣੀ ਕਿ ਸ਼ੰਘਾਈ ਪਹਿਲਾਂ ਆਪਣੇ ਕਬਜ਼ੇ ਦੇ ਵਿੱਚ ਲਿਆ ਜਾਪਾਨ ਵਾਲਿਆਂ ਨੇ। ਜਾਪਾਨ ਦੀਆਂ ਫੌਜਾਂ ਬਾਹਲੀ ਬਹਾਦਰੀ ਨਾਲ ਲੜਦੀਆਂ ਸੀ, ਟੈਕਨੋਲੋਜੀ ਉਹਨਾਂ ਕੋਲ ਬਹੁਤ ਜ਼ਿਆਦਾ ਸੀਗੀ। ਅੱਜ ਦੇ ਸਮੇਂ ਦੇ ਵਿੱਚ ਵੀ ਟੈਕਨੋਲੋਜੀ ਦੇ ਵਿੱਚ ਜਾਪਾਨ ਵਾਲੇ ਅੱਗੇ ਆ ਤੇ ਉਸ ਸਮੇਂ ਵੀ ਇਹਨਾਂ ਕੋਲ ਵਾਧੂ ਵਾਧੂ ਟੈਕਨੋਲੋਜੀ ਸੀਗੀ। ਪਹਿਲਾਂ ਇੱਥੋਂ ਚਾਈਨਾ ਦੀਆਂ ਫੌਜਾਂ ਇਹਨਾਂ ਨੇ ਸ਼ੰਘਾਈ ਤੋਂ ਖਦੇੜੀਆਂ, ਫਿਰ ਨਾਨਜਿੰਗ ਦੇ ਵਿੱਚ ਵੀ ਆ ਕੇ ਇਹਨਾਂ ਨੇ ਜਾਣੀ ਕਿ ਕਾਫੀ ਇਹਨਾਂ ਦੀਆਂ ਫੌਜਾਂ ਸੀਗੀਆਂ, ਉਹਨਾਂ ਨੂੰ ਖਦੇੜ ਦਿੱਤਾ ਤੇ ਨਾਨਜਿੰਗ ਦੇ ਵਿੱਚ ਹੀ ਇਹਨਾਂ ਨੇ ਪੂਰਾ ਆਪਣਾ ਕਬਜ਼ਾ ਕਰ ਲਿਆ। ਸ਼ੰਘਾਈ ਤੇ ਨਾਨਜਿੰਗ ਦੇ ਵਿੱਚ ਆ ਤੁਸੀਂ ਵੀਡੀਓ ਦੇਖ ਸਕਦੇ ਆ, ਜਾਪਾਨ ਦੀਆਂ ਫੌਜਾਂ ਨੇ ਇਹ ਜਿਹੜੇ ਚਾਈਨਾ ਦੇ ਲੋਕ ਸੀਗੇ ਜਾਂ ਫੌਜੀ ਸੀ ਉਹਨਾਂ ਤੇ ਬਹੁਤ ਕਹਿਰ ਢਾਇਆ, ਲੱਖਾਂ ਹੀ ਔਰਤਾਂ ਨਾਲ ਰੇਪ ਕੀਤਾ ਗਿਆ, ਜਾਣੀ ਕਿ ਜਿਹੜੇ ਇੱਥੇ ਚਾਈਨਾ ਦੇ ਲੋਕ ਸੀਗੇ ਉਹਨਾਂ ਨੂੰ ਚੱਕ ਚੱਕ ਕੇ ਜੀਂਦੇ ਹੀ ਜੀਂਦੇ ਹੀ ਦੱਬ ਦਿੱਤਾ। ਇਹ ਵੀਡੀਓ ਸੱਚੀਆਂ ਆ। ਇਹ ਜਾਪਾਨਾ ਜਾਪਾਨ ਵਾਲਿਆਂ ਕੋਲ ਉਸ ਸਮੇਂ ਟੈਕਨੋਲੋਜੀ ਸੀ ਇੰਨੀ ਕਿ ਉਹਨਾਂ ਨੇ ਇਹ ਵੀਡੀਓ ਸਾਰੀਆਂ ਸ਼ੂਟ ਕੀਤੀਆਂ। ਉਸ ਸਮੇਂ ਇਹ ਜਿਹੜੇ ਜਾਪਾਨ ਵਾਲੇ ਸੀਗੇ ਉਹ ਕਾਫੀ ਜਾਣੀ ਕਿ ਆਪਣੀ ਬਹਾਦਰੀ ਸਮਝਦੇ ਹੁੰਦੇ ਸੀਗੇ ਕਿਸੇ ਨੂੰ ਮਾਰਦੇ ਦੀ ਵੀਡੀਓ ਬਣਾਉਣੀ, ਫੋਟੋ ਖਿੱਚ ਲੈਣੀ ਹੈ ਨਾ। ਪਰ ਇਹ ਜਿਹੜੀਆਂ ਫੋਟੋਆਂ ਜਾਂ ਵੀਡੀਓ ਸੀਗੀਆਂ ਇਹ ਬਾਹਰਲੇ ਜਿਹੜਾ ਮੀਡੀਆ ਸੀਗਾ ਉਦੋਂ ਕਿਤੇ ਗਈਆਂ ਨਹੀਂ, ਕਿਉਂਕਿ ਉਸ ਸਮੇਂ ਕੋਈ ਇਦਾਂ ਦਾ ਸੋਸ਼ਲ ਮੀਡੀਆ ਵਾਲਾ ਜ਼ਮਾਨਾ ਨਹੀਂ ਸੀਗਾ। ਸੋ ਜਦੋਂ ਵਰਲਡ ਵਾਰ ਟੂ ਦੇ ਵਿੱਚ ਇਹ ਜਾਪਾਨ ਵਾਲਿਆਂ ਨੇ ਸਰੈਂਡਰ ਕਰ ਦਿੱਤਾ, ਉਸ ਤੋਂ ਬਾਅਦ ਇਹ ਨਸ਼ਰ ਹੋਈਆਂ, ਤਾਂ ਉਹਦੇ ਵਿੱਚ ਹੀ ਇਹ ਸਾਰਾ ਅੰਦਾਜ਼ਾ ਲੱਗਾ ਕਿ ਇਹਨਾਂ ਨੇ ਤਿੰਨ ਲੱਖ ਦੇ ਕਰੀਬ ਜਿਹੜੇ ਇਹ ਚਾਈਨਾ ਦੇ ਲੋਕ ਸੀਗੇ ਉਹਨਾਂ ਨੂੰ ਮਾਰ ਸਿੱਟਿਆ ਸੀ ਇੱਥੇ ਬੜੀ ਬੇਰਹਿਮੀ ਦੇ ਨਾਲ। ਤੇ ਇਹ ਵੀਡੀਓ ਸ਼ੂਟ ਕਰਦੇ ਹੁੰਦੇ ਸੀਗੇ, ਜਿੱਦਾਂ ਇੱਕ ਤਰ੍ਹਾਂ ਨਾਲ ਮੈਚ ਲਾਉਂਦੇ ਹੁੰਦੇ ਸੀਗੇ ਇਹ ਜਾਪਾਨ ਦੇ ਫੌਜੀ।
ਕਿ ਮੈਂ ਇੱਕ ਹੀ ਝਟਕੇ ਦੇ ਵਿੱਚ ਸੌ ਬੰਦਿਆਂ ਨੂੰ ਮਾਰਨਾ ਕਿਰਪਾਨ ਦੇ ਨਾਲ, ਤੇ ਦੂਆ ਸਿਪਾਹੀ ਵੀ ਇਦਾਂ ਹੀ ਕਰਦਾ ਸੀਗਾ। ਸੋ ਇਸ ਹੱਦ ਤੱਕ ਇਹਨਾਂ ਨੇ ਇੱਥੇ ਜਾਣੀ ਕਿ ਇਹ ਪੂਰਾ ਕਤਲੇਆਮ ਕੀਤਾ ਇਹ ਇਹ ਜਿਹੜੇ ਇਹ ਚੀਨੀ ਲੋਕ ਸੀਗੇ ਉਹਨਾਂ ਦਾ, ਤੇ ਲੱਖਾਂ ਹੀ ਜਿਹੜੀਆਂ ਔਰਤਾਂ ਦਾ ਇੱਥੇ ਰੇਪ ਕੀਤਾ ਇਹਨਾਂ ਨੇ, ਬੱਚੇ ਮਾਰੇ, ਹਨਾ। ਇਸ ਹੱਦ ਤੱਕ ਇਹਨਾਂ ਦਾ ਜ਼ੁਲਮ ਕੀਤਾ ਜੀ। ਅੱਜ ਵੀ ਇਹ ਚਾਈਨਾ ਵਾਲੇ ਇਹ ਦਿਨ ਪੂਰਾ ਆਪਣਾ ਮਨਾਉਂਦੇ ਆ। ਸੋ ਇਸ ਹੱਦ ਤੱਕ ਇਹਨਾਂ ਨੇ ਪੂਰਾ ਚਾਈਨਾ ਆਪਣੇ ਕੈਪਚਰ ਕਰ ਲਿਆ ਸੀ ਜਾਪਾਨ ਵਾਲਿਆਂ ਨੇ ਨਾ, ਹੋਰ ਅੱਗੇ ਵੱਧ ਰਹੇ ਸੀਗੇ। ਇਹਦੇ ਹੀ ਸਮੇਂ ਦੇ ਵਿੱਚ ਇਹ ਜਦੋਂ ਇਹ ਉੱਨੀ ਸੌ ਪੰਤਾਲੀ ਦੇ ਵਿੱਚ ਸੈਕੰਡ ਵਰਲਡ ਵਾਰ ਦੇ ਸਮੇਂ ਐਟਮ ਬੰਬ ਸਿੱਟ ਦਿੱਤੇ ਜਾਂਦੇ ਆ ਅਮਰੀਕਾ ਦੁਆਰਾ, ਨਾਲ ਹੀ ਜਿਹੜਾ ਇਹ ਜਾਪਾਨ ਆ ਉਹਦਾ ਲੱਕ ਨਾਲ ਹੀ ਟੁੱਟ ਜਾਂਦਾ ਤੇ ਉਹ ਦੋ ਸਤੰਬਰ ਉੱਨੀ ਸੌ ਪੰਤਾਲੀ ਨੂੰ ਸਰੈਂਡਰ ਕਰ ਦਿੰਦਾ ਹੈ, ਹਨਾ। ਵੈਸੇ ਚਾਈਨਾ ਵਾਲੇ ਤਾਂ ਇੱਥੇ ਇਹ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਉਹ ਫੌਜਾਂ ਸੀਗੀਆਂ ਉਸ ਸਮੇਂ ਚਾਈਨਾ ਦੀਆਂ ਤੇ ਜਿਹੜੀਆਂ ਇਹ ਮਤਲਬ ਕਿ ਰਸ਼ੀਆ ਦਾ ਜੋ ਵੀ ਅਲਾਇੰਸ ਹੈਗਾ, ਉਹਨਾਂ ਨੇ ਮਿਲ ਕੇ ਹੀ ਜਿਹੜੀਆਂ ਜਾਪਾਨ ਦੀਆਂ ਫੌਜਾਂ ਨੂੰ ਪਿੱਛੇ ਧਕੇਲਤਾ, ਪਰ ਅਸਲ ਦੇ ਵਿੱਚ ਉਦੋਂ ਅਮਰੀਕਾ ਵਾਲਿਆਂ ਨੇ ਬੰਬ ਸਿੱਟਤਾ ਸੀ, ਇਸ ਲਈ ਜਾਪਾਨ ਵਾਲਿਆਂ ਨੇ ਸਰੈਂਡਰ ਹੀ ਕਰ ਦਿੱਤਾ ਸੀਗਾ। ਸੋ ਇਸ ਲਈ ਹੀ ਇਹ ਕਹਿੰਦੇ ਆ ਕਿ ਉਹ ਸਾਡੀ ਵਿਕਟਰੀ ਆ। ਅਸਲ ਦੇ ਵਿੱਚ ਉਹ ਦੋ ਸਤੰਬਰ ਉੱਨੀ ਸੌ ਪੰਤਾਲੀ ਨੂੰ ਜਾਪਾਨ ਵਾਲਿਆਂ ਨੇ ਜੋ ਸਰੈਂਡਰ ਕੀਤਾ ਸੀ, ਉਹਦੇ ਪਿੱਛੇ ਅਮਰੀਕਾ ਵਾਲਿਆਂ ਦੇ ਪਰਮਾਣੂ ਬੰਬ ਸੀਗੇ। ਸੋ ਇਸ ਲਈ ਇਹ ਆਪਣੀ ਹੁਣ ਵਿਕਟਰੀ ਪਰੇਡ ਮਨਾਉਂਦੇ ਆ। ਹੁਣ ਤੁਸੀਂ ਦੱਸ ਦਿਓ ਇਹਦੇ ਵਿੱਚ ਇਹਨਾਂ ਦੀ ਵਿਕਟਰੀ ਇਹਨਾਂ ਨੇ ਕੀਤੀ ਜਾਂ ਅਮਰੀਕਾ ਵਾਲਿਆਂ ਦੇ ਬੰਬਾਂ ਨਾਲ ਹੋਈ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਸੋ ਇਹ ਸੀਗਾ ਇਹ ਜਿਹੜੀ ਵਿਕਟਰੀ ਪਰੇਡ ਇਹਨਾਂ ਨੇ ਕੀਤੀ ਆ ਹੁਣ ਤਿੰਨ ਸਤੰਬਰ ਨੂੰ ਕੀਤੀ ਆ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਚਾਈਨਾ ਵਾਲਿਆਂ ਨੇ, ਉਹਦੇ ਪਿੱਛੇ ਦਾ ਇਹ ਸਾਰਾ ਯਾਨੀ ਕਿ ਦੱਸਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸਿਆ ਕਰੋ, ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।